ਕਪੂਰਥਲਾ ਪੁਲਿਸ ਵੱਲੋਂ ਕਤਲ ਕੇਸ ਦੇ ਵਿੱਚ ਲੋੜਿੰਦਾ ਇੱਕ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਤਾਂ 3 ਦਸੰਬਰ 2025 ਨੂੰ ਹਦੀਆਬਾਦ ਵਿਖੇ ਹੋਏ ਕਤਲ ਦੇ ਸਬੰਧ ਵਿੱਚ ਲੋੜਿੰਦਾ ਇੱਕ ਦੋਸ਼ੀ ਗ੍ਰਿਫਤਾਰ ਕੀਤਾ ਗਿਆ ਤਾਂ ਦੱਸਿਆ ਜਾ ਰਿਹਾ ਹੈ ਜੋ ਪੁਲਿਸ ਦੇ ਕਹਿਣ ਮੁਤਾਬਕ ਵੱਡੀ ਕਾਰਵਾਈ ਹੋਈ ਹੈ ਤਾਂ ਦੱਸਿਆ ਜਾਏ ਕਿ ਸੀਨੀਅਰ ਪੁਲਿਸ ਕਪਤਾਨ ਕਪੂਰਥਲਾ ਗੌਰਵ ਤੁਰਾ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਲੋੜਿੰਦੇ ਇਸ ਬਦਮਾਸ਼ ਨੂੰ ਵੀ ਕਾਬੂ ਕਰ ਲਿਆ ਗਿਆ ਤਾਂ ਜਾਣਕਾਰੀ ਦਿੰਦੇ ਆ ਦੱਸਿਆ ਗਿਆ ਕਿ 3 ਦਸੰਬਰ 2025 ਨੂੰ ਰਾਤ 10:30 ਵਜੇ ਦੇ ਕਰੀਬ ਜਸਪ੍ਰੀ ਤੁਰਫ ਜੱਸੀ ਉਸਦੇ ਨਾਲ ਹੀ ਰਾਜਕਰਨੋਲਫ ਗੋਲੂ ਜੋ ਕਿ ਇੱਕ ਦੋ ਨਾਮਾਲੂਮ ਵਿਅਕਤੀਆਂ ਦੇ ਨਾਲ ਖਾਪੀ ਰਹੇ ਸਨ ਤੇ ਇਸ ਦੇ ਦਰਮਿਆਨ ਅਵਿਨਾਸ਼ ਉਰਫ ਗੋਲੂ ਜੋ ਕਿ ਮੌਕੇ ਤੇ ਆਪਣੇ ਘਰ ਤੋਂ ਜਾਂਚ ਕਰ ਹਦੀਆਬਾਦ ਚਲਾ ਗਿਆ ਪਹਿਲਾਂ ਤੋਹੀ ਅਵਿਨਾਸ਼ ਉਰਫ ਗੋਲੂ ਦਾ ਇਹ ਜਾਣਕਾਰ ਸੀ ਸਦਸਿਆ ਵੀ ਜਾ ਰਿਹਾ ਕਿ ਜਸਪ੍ਰੀਤ ਉਰਫ ਜੱਸੀ ਜਿਸ ਦੇ ਕੀ ਉਕਤ ਅਵਿਨਾਸ਼ ਉਰਫ ਗੋਲੂ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਬਹਿਸ ਹੁੰਦੀ ਹੈ ਤਾਂ ਜਸਪ੍ਰੀਤ ਦੇ ਵੱਲੋਂ ਆਪਣੀ ਡੱਬ ਦੇ ਵਿੱਚੋਂ ਪਿਸਤੌਲ ਕੱਢ ਕੇ ਅਵਿਨਾਸ਼ ਉਰਫ ਗੋਲੂ ਤੇ ਗੋਲੀ ਮਾਰ ਦਿੱਤੀ ਗਈ ਹੈ ਜੋ ਕਿ ਉਸ ਦੀ ਗਰਦਨ 'ਚ ਲੱਗਦੀ ਹੈ ਹਾਲਾਂਕਿ ਲਾਸ਼ ਦੇ ਲਈ ਉਸ ਨੂੰ ਤੁਰੰਤ ਸਿਵਲ ਹਸਪਤਾਲ ਫਗਵਾੜਾ ਲਿਆਇਆ ਜਾਂਦਾ ਹੈ ਜਿੱਥੇ ਡਾਕਟਰਾਂ ਦੇ ਵੱਲੋਂ ਉਸ ਨੂੰ ਮ੍ਰਿਤਕ ਐਲਾਨ ਦਿੱਤਾ ਜਾਂਦਾ ਤਾਂ ਐਸੇ ਮਾਮਲੇ ਦੇ ਵਿੱਚ ਪੁਲਿਸ ਟੀਮ ਬਣਾਈ ਗਈ ਤੇ ਤੇ ਦੋਸ਼ੀਆਂ ਦੀ ਗ੍ਰਿਫਤਾਰੀ ਕਰਨੀ ਪੁਲਿਸ ਵੱਲੋਂ ਸ਼ੁਰੂ ਕੀਤੀ ਗਈ ਤੇ ਦੱਸਿਆ ਜਾ ਰਿਹਾ ਹੈ ਕਿ ਇਸ ਮਾਮਲੇ ਦੇ ਵਿੱਚ ਪਹਿਲਾ ਰਾਜਕਰਨ ਉਰਫ ਗੋਲੂ ਤੇ ਚੇਤਨ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ ਤੇ ਹੁਣ ਜਸਪ੍ਰੀਤ ਉਰਫ ਜੱਸੀ ਦੀ ਵੀ ਗ੍ਰਿਫਤਾਰੀ ਹੋ ਚੁੱਕੀ ਹੈ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਬਦਮਾਸ਼ਾਂ ਦੇ ਕੋਲੋਂ ਇੱਕ ਪਿਸਤੌਲ ਦੋ ਜ਼ਿੰਦਾ ਰੋਂ ਤੇ ਇੱਕ ਗੱਡੀ ਵੀ ਬਰਾਮਦ ਹੋਈ ਹੈ ਤਾਂ ਫਿਲਹਾਲ ਇਸ ਮਾਮਲੇ ਦੇ ਵਿੱਚ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਕੇਸ ਰਜਿਸਟਰ ਕੀਤਾ ਗਿਆ ਸੀ ਤੇ ਵਿਦਨ 24 ਆਰਸ ਇੱਕ ਦੋਸ਼ੀ ਨੂੰ ਉਹਦੇ ਵਿੱਚ ਅਰੈਸਟ ਕੀਤਾ ਗਿਆ ਸੀ ਉਸ ਤੋਂ ਲੈ ਕੇ ਹੁਣ ਤੱਕ ਸਾਡੀ ਪੁਲਿਸ ਜਿਹੜਾ ਇਹਦੇ ਵਿੱਚ ਮੇਨ ਦੋਸ਼ੀ ਹੈ ਜਿਹਨੇ ਫਾਇਰ ਕੀਤਾ ਸੀ ਉਹਦੇ ਪਿੱਛੇ ਲੱਗੀ ਹੋਈ ਸੀ ਤੇ ਸਾਡੇ ਡੀਐਸਪੀ ਭਾਰਤਪ੍ਰਸ਼ਨ ਜੀ ਤੇ ਸਤਨਾਮਪੁਰਾ ਥਾਣੇ ਦੀ ਟੀਮ ਨੇ ਬਹੁਤ ਹੀ ਵਧੀਆ ਕੰਮ ਕਰਕੇ ਹੋਏ ਇਹਦੇ ਵਿੱਚ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ ਇਹਦੇ ਵਿੱਚ ਜਿਹੜਾ ਮੇਨ ਦੋਸ਼ੀ ਸੀ ਜਸਪ੍ਰੀਤ ਏਲੀਅਸ ਜੱਸੀ ਉਹਨੂੰ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ ਇਹਦੇ ਵਾਦਾਤ ਦੇ ਵਿੱਚ ਵਰਤੀ ਗਈ ਇੱਕ ਹੁੰਡਾਈ ਗੱਡੀ ਤੇ ਨਾਲ ਇੱਕ 7.65mm ਦਾ ਵੈਪਨ ਵੀ ਬਰਾਮਦ ਕੀਤਾ ਹੈ ਇਸ ਦੇ ਨਾਲ ਨਾਲ ਜਿਹੜੇ ਇਸ ਘਟਨਾ ਦੇ ਦੌਰਾਨ ਜੱਸੀ ਦੇ ਨਾਲ ਸੀ ਗੋਲੂ ਕਰਕੇ ਜਿਹੜਾ ਨਾਮ ਹੈ ਇਸ ਬੰਦੇ ਦਾ ਰਾਜਕਰਨ ਇਲੀਅਸ ਗੋਲੂ ਉਹਨੂੰ ਵੀ ਪੁਲਿਸ ਵੱਲੋਂ ਅਰੈਸਟ ਕੀਤਾ ਗਿਆ ਹੈ ਤੇ ਇਸ ਮਾਮਲੇ ਦੇ ਵਿੱਚ ਅਸਲੇ ਨੂੰ ਛੁਪਾ ਕੇ ਰੱਖਣ ਦੇ ਸੰਬੰਧੀ ਇੱਕ ਚੇਤਨ ਪੁੱਤਰ ਭਗਵਾਨ ਦਿਨ ਵਾਸੀ ਖਜੂਰਲਾ ਨੂੰ ਵੀ ਇਸ ਮਾਮਲੇ ਦੇ ਵਿੱਚ ਅਰੈਸਟ ਕੀਤਾ ਗਿਆ ਹੁਣ ਤੱਕ ਇਸ ਕੇਸ ਦੇ ਵਿੱਚ ਟੋਟਲ ਚਾਰ ਅਰੈਸਟ ਕੀਤੀਆਂ ਗਈਆਂ ਇਹਨਾਂ ਵਿੱਚੋਂ ਪਹਿਲੀ ਅਰੈਸਟ 20 ਘੰਟੇ ਦੇ ਅੰਦਰ ਕੀਤੀ ਗਈ ਸੀ ਤੇ ਤਿੰਨ ਦੋਸ਼ੀਆਂ ਨੂੰ ਨਾਮਜ਼ਦ ਕਰਕੇ ਅਰੈਸਟ ਕੀਤਾ ਗਿਆ ਇਹਨਾਂ ਨੇ ਕੋਈ ਹੋਰ ਬਾਤ ਵੀ ਕੀਤੀ ਹੈ ਜੀ ਇਸ ਦਸਤੇ ਨਾਲ ਜਿਹੜਾ ਇਹਦਾ ਮੇਨ ਦੋਸ਼ੀ ਜੱਸੀ ਹੈ ਇੱਦੇ ਤੋਂ ਹੁਣ ਤੋਂ ਪਹਿਲੇ ਤਿੰਨ ਕੇਸਸ ਆਲਰੇਡੀ ਰਜਿਸਟਰਡ ਹੈ ਤੇ ਇਹਨਾਂ ਦੀ ਰੀਸੈਂਟਲੀ ਅਰੈਸਟ ਪਾਈ ਗਈ ਹੈ ਮੁੱਢਲੀ ਤਫਤੀਸ਼ ਦੇ ਵਿੱਚ ਇਹਨੇ ਹੱਲੇ ਰਿਮਾਨ ਲੈ ਕੇ ਅਸੀਂ ਮੁੱਢਲੀ ਤਫ਼ਤੀਸ਼ ਦੇ ਦੌਰਾਨ ਉਹਨੇ ਹੱਲੇ ਕੋਈ ਰਿਵਿਲੇਸ਼ਨ ਨਹੀਂ ਕੀਤੀ ਉਹਨਾਂ ਦੀ ਪੁੱਛਤਾਛ ਕੀਤੀ ਜਾਏਗੀ ਤੇ ਸਾਨੂੰ ਉਮੀਦ ਹੈ ਹੋਰ ਵੀ ਮਾਮਲੇ ਇਹਦੇ ਸੰਬੰਧੀ ਸਾਡੇ ਸਾਹਮਣੇ ਆਉਣਗੇ ਮੈਡਮ ਇਹਦਾ ਕੀ ਕਾਰਨ ਸੀਗਾ ਵੀ ਉਹਨੇ ਮੈਨੂੰ ਗੋਲੀ ਕਿਉਂ ਮਾਰੀ ਇਹ ਇੱਕ ਪਰਸਨਲ ਐਨਮਿਟੀ ਦਾ ਮੈਟਰ ਸੀ ਦੋਵੇਂ ਆਪਸ ਦੇ ਵਿੱਚ ਜਾਣ ਪਛਾਣ ਸੀ ਜਿਹਦੀ ਡੈਥ ਹੋਈ ਹੈ ਉਹਦੀ ਤੇ ਇਹਦੀ ਆਪਸ ਦੇ ਵਿੱਚ ਇਕੱਠੇ ਬੈਠੇ ਸੀ ਇਹ ਕਿਸੇ ਗੱਲ ਤੋਂ ਤਕਰਾਰ ਹੋਈ ਤੇ ਤਕਰਾਰ ਤੋਂ ਬਾਅਦ ਇਹਨਾਂ ਦੀ ਥੋੜੀ ਬਹੁਤ ਹਾਥਾਪਾਈ ਹੋਈ ਤੇ ਇਹਨੇ ਉਹਨੂੰ ਗੋਲੀ ਮਾਰ ਦਿੱਤੀ ਤੇ ਉਦੀ ਮੌਕੇ ਤੇ ਡੈਥ ਹੋ ਗਈ। ਵੀ ਆਪਾਂ ਨਾਲ ਹੀ ਲੈ ਕੇ ਬੈਠੇ ਸੀਗੇ ਅਸਲ ਵਿੱਚ। ਇਹ ਬੰਵਾਜੋਂ ਆਇਆ ਹੈ। ਦਾ ਵੈਪਨ ਜੋ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਕਿਸੇ ਨੂੰ ਫੜਾ ਕੇ ਗਏ ਐ ਤੇ ਜਿਹਨੂੰ ਇਹ ਵੈਪਨ ਹੈਂਡਓਵਰ ਕਰਕੇ ਗਿਆ ਸੀ ਉਹਦੀ ਵੀ ਪੁਲਿਸ ਨੇ ਅਰੈਸਟ ਪਾ ਲਈ ਹੈ। ਉਹਦਾ ਨਾਮ ਚੇਤਨ ਜਿਹੜਾ ਤੁਹਾਨੂੰ ਹੁਣੇ ਮੈਂ ਦੱਸਿਆ ਜਿਹਨੂੰ ਐਪ੍ਰੀਹੈਂਡ ਕੀਤਾ ਗਿਆ ਪੁਲਿਸ ਵੱਲੋਂ ਉਹ ਹੈ ਬਟ ਇਸ ਚੇਤਨ ਕੋਲੋਂ ਮੌਕੇ ਤੇ ਵੈਪਨ ਨਹੀਂ ਰਿਕਵਰ ਹੋਇਆ ਕੁਛ ਦਿਨ ਪਹਿਲਾਂ ਹੀ 4 ਦਿਨ ਪਹਿਲੇ ਉਹਦੇ ਕੋਲੋਂ ਇਹ ਵਾਪਸ ਆ ਕੇ ਲੈ ਕੇ ਗਏ ਸੀ ਤੇ ਉੱਥੋਂ ਹੀ ਪੁਲਿਸ ਨੂੰ ਲੀਡ ਮਿਲੀ ਸੀ ਨਹੀਂ ਮੈਡਮ ਜਿਹੜਾ ਕਿੰਨਾ ਟਕਰਾਅ ਹੋਈ ਸੀ ਉਸ ਵੇਲੇ ਜਦੋਂ ਆਪਾਂ ਬੈਠੇ ਸੀ ਉਸ ਵੇਲੇ ਉਹਨਾਂ ਕੋਲੋਂ ਵੈਪਨ ਹੋਣ ਦੇ ਗਾ ਉਹਦੇ ਕੋਲ ਸੀ ਠੀਕ ਹੈ ਤੇ ਹੋਰ ਵੀ ਵੈਪਨ ਇੰਨਾ ਕੋ ਹੋ ਸਕਦੇ ਨਹੀਂ ਬਿਲਕੁਲ ਨਹੀਂ ਇਸੇ ਕਰਕੇ ਰਿਮਾਂਡ ਲਿਆ ਹੈ ਰਿਮਾਂਡ ਲੈ ਕੇ ਹੁਣ ਇਹਨਾਂ ਦੀ ਪੁੱਛਗਿੱਛ ਕਰਾਂਗੇ ਤੇ ਜੋ ਵੀ ਸਾਹਮਣੇ ਆਉਂਦਾ ਹੈ ਤੁਹਾਨੂੰ ਵੀ ਇੰਤੇ ਬਾਰੇ ਭੇਜੀ ਜਾ ਰਹੀ ਹੈ ਇਹ ਸਾਰਾ ਕੁਝ ਇਨਵੈਸਟੀਗੇਸ਼ਨ ਦਾ ਮੈਟਰ ਹੈ ਹਲੇ ਡਿਟੇਲ ਦੇ ਵਿੱਚ ਇਹਨਾਂ ਦੀ ਪੁੱਛਗਿੱਛ ਹੋਣੀ ਬਾਕੀ ਹੈ ਇੱਕ ਪ੍ਰੋਪਰ ਗੈਂਗ ਆ ਜੀ ਜਾਂ ਵੈਸੇ ਹੀ ਇਹ ਮੁੰਡੇ ਨੇ ਵੈਸੇ ਹੀ ਰੱਖਿਆ ਹੋਇਆ ਵੈਸੇ ਹੀ ਰੱਖਿਆ ਹੋਇਆ ਪ੍ਰੋਪਰ ਗੈਂਗ ਵਾਲੀ ਹਲੇ ਕੋਈ ਗੱਲ ਸਾਹਮਣੇ ਨਹੀਂ ਆਈ ਜੇ ਇਹੋ ਜੀ ਕੋਈ ਗੱਲ ਸਾਹਮਣੇ ਆਉਂਦੀ ਹੈ ਤੇ ਪ੍ਰੈਸ ਨੂੰ ਵੀ ਅਪਡੇਟ ਕੀਤਾ ਜਾਏਗਾ